ਹੋਰ ਫਿਰ ਮੀਤੇ, ਕਿਵੇਂ ਐ?
ਠੀਕ ਆ, ਵਧੀਆ।
ਕਾਹਤੇ ਆ ਯਾਰ? ਜਾ ਕੇ ਆਉਣਾ ਸੀ ਕਿਤੇ ਥੋੜੀ ਜਿਹੀ ਵਾਟ।
ਮੈਂ ਤਾਂ ਯਾਰ ਤੁਰ ਕੇ ਆਇਆ।
ਯਾਰ, ਜਾ ਕੇ ਆਉਣਾ ਸੀ, ਕੋਈ ਹੱਲ ਕਰ।
ਜ਼ਰੂਰੀ ਆ?
ਜਾਣਾ ਪਊਗਾ।
ਹੈਗਾ ਆਪਣਾ ਯਾਰ, ਯਾਰ ਬਹੁਤ ਮਾਣ ਆ ਮੈਨੂੰ ਉਹਦੇ ਤੇ। ਹੁਣ ਸੱਦ ਲੈਂਦੇ ਆਪਾਂ।
ਸੱਦ ਫਿਰ ਯਾਰ, ਜਾ ਅੱਗੇ।
ਹੈਲੋ, ਕਿੱਥੇ ਆ ਯਾਰ? ਆਈਂ ਮਾੜਾ ਜਿਹਾ ਕਰਾਂ। ਹਾਂ ਹਾਂ, ਸਿੱਧਾ ਹੀ ਆਈ ਚਲੀਂ, ਸਿੱਧਾ ਹੀ, ਸਿੱਧਾ ਹੀ। ਹਾਂ ਹਾਂ, ਆ ਜਾ, ਆ ਜਾ, ਸਿੱਧਾ ਹੀ ਲਈ ਆ, ਸਿੱਧਾ ਹੀ ਲਈ ਆ। ਰੋਕ ਦੇ, ਰੋਕ ਦੇ, ਰੋਕ ਦੇ, ਰੋਕ।
ਕਿਵੇਂ ਬਾਈ?
ਠੀਕ ਹੈ, ਆਪਾਂ ਮਾੜਾ ਜਿਹਾ ਬਾਈ ਨੂੰ ਲੈ ਕੇ ਆਣਾ, ਚੰਗਾ, ਨੇੜੇ। ਚੱਲ ਬੈਠ।
शाबाश बेटा।
ਬੜਾ ਮਾਣ ਹੈ ਇਹਦੇ ਤੇ ਮੈਨੂੰ, ਬਹੁਤ ਜ਼ਿਆਦੇ। ਜਾਣ ਦੇ, ਜਾਣ ਦੇ, ਸਿੱਧਾ ਹੀ, ਸਿੱਧਾ ਹੀ, ਠੀਕ ਹੈ, ਜਾਣ ਦੇ ਸਿੱਧਾ ਹੀ, ਜਾਣ ਦੇ ਸਿੱਧਾ ਹੀ, ਬਸ ਬਸ। ਵੇਖਿਆ, ਮੇਰੇ ਯਾਰ ਤੇ ਇੰਨਾ ਮਾਣ ਆ ਮੈਨੂੰ।
ਲੈ, ਇਹ ਤੇ ਕਿਹੜਾ ਮਾਣ ਵਾਲੀ ਗੱਲ ਆ? ਮੋਟਰਸਾਈਕਲ ਤਾਂ ਹਰੇਕ ਹੀ ਚਲਾ ਲੈਂਦਾ।
ਚੱਲ ਜਾ, ਮਾੜਾ ਜਿਹਾ ਸਿੱਧਾ ਹੀ ਤੁਰਿਆ ਚੱਲੀਂ, ਸਿੱਧਾ ਹੀ, ਚੰਗਾ। ਚੱਲ ਚੱਲ, ਤੁਰਿਆ ਚੱਲ, ਤੁਰਿਆ ਚੱਲ, ਬਸ ਇੱਥੇ ਖੜ ਜਾ। ਉਹ ਭਰਾਵਾ, ਇਹ ਅੰਨ੍ਹਾ ਹੈ।